ਵਾਹਿਗੁਰੂ ਕਿਰਪਾ ਕਰਨ ਸਾਡਾ ਧਰਮਪ੍ਰੀਤ ਸਿੰਘ ਖੜਾ ਮੁੱਖ ਮੰਤਰੀ ਸਾਡਾ ਛੋਟਾ ਭਾਈ ਤੇ ਇਹ ਵੀ ਵਾਹਿਗੁਰੂ ਦੀ ਕਿਰਪਾ ਨਾਲ ਇੱਥੇ ਆ ਕੇ ਹੁਣ ਬਿਲਕੁਲ ਠੀਕ ਆ ਤੰਦਰੁਸਤ ਆ ਚੜ੍ਹਦੀ ਕਲਾ ਚ ਹਾਂ ਵੀ ਜੋਤੀ ਕਿਵੇਂ ਆ ਹੈਲੋ ਕੀ ਹਾਲ ਹੈ ਜੋਤੀ ਇਹ ਸਾਡੀ ਧੀ ਰਾਣੀ ਜੋਤੀ ਆ ਜੀ ਜੋਤੀ ਤੇ ਗਿੱਤਿਕਾ ਤੇ ਇਹਨਾਂ ਦੀ ਮੰਮੀ ਸਾਡੇ ਕੋਲੇ ਬਟਾਲੇ ਸ਼ਹਿਰ ਤੋਂ ਅਸੀਂ ਲੈ ਕੇ ਆਏ ਸੀ ਤੁਸੀਂ ਦੇਖਿਆ ਪਰਿਵਾਰ ਸੁੱਖਣਾ ਸਾਡਾ ਵੱਡਾ ਹੁੰਦਾ ਜਾਂਦਾ ਜੀ ਹੁਣ ਦਿਨੋਂ ਦਿਨ ਆ ਸਾਡੀ ਹਾਂ ਪੁੱਤ ਗਿੱਤਿਕਾ ਕਿਵੇਂ ਠੀਕ ਆ ਇਹ ਸਾਡੀ ਗਿੱਤਿਕਾ ਵਾ ਓਏ ਗੁਰシਮਨ ਆ ਗਿਆ ਆ ਗਿਆ ਗੁਰシਮਨ ਬੇਟਾ ਗਿਰਨੀਆ ਗੁਰシਮਨ ਬੇਟਾ ਕਾਹਦੇ ਸੇ ਆਇਆ ਮਮਾ ਜੀ ਤੁਹਾਨੂੰ ਮਮਾ ਜੀ ਤੁਹਾਨੂੰ ਲੱਭੀ ਜਾਂਦੇ ਸੀ ਮਮਾ ਜੀ ਤੁਹਾਨੂੰ ਲੱਭੀ ਜਾਂਦੇ ਸੀ ਤੂੰ ਕਿੱਥੇ ਸੀ ਆਪਾਂ ਬਾਪ ਬਾਪਾ ਪਹਿਲੀ ਵਾਰੀ ਇਹਦੇ ਮੂੰਹ 'ਚ ਸਾਡੀ ਧੀ ਰਾਣੀ ਦੇ ਪਾਪਾ ਸੁਣਿਆ ਆਜੋ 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 ਗੋਦ ਚੱਕੋ ਆਜੋ ਗੋਦ ਚੱਕੋ ਸਾਡੀ ਅੰਛਿਕਾ ਤੁਰਨ ਲੱਗੀ ਜੀ ਕਿੱਥੇ ਨੇ ਪਾਪਾ ਜੀ ਪਾਪਾ ਜੀ ਕਿੱਥੇ ਨੇ ਆਹ ਜੀ ਪਾਪਾ ਜੀ ਪਾਪਾ ਜੀ ਕਿੱਥੇ ਨੇ ਕਿੱਥੇ ਨੇ ਪਾਪਾ ਜੀ ਕਿੱਥੇ ਨੇ ਪਾਪਾ ਜੀ ਆਹ ਪਾਪਾ ਜੀ ਨੇ ਵੇਰੀ ਨੂੰ ਕਹਦੇ ਕਿ ਪਾਪਾ ਜੀ ਕਹਿੰਦੇ ਪਾਪਾ ਜੀ ਕਿੱਥੇ ਪਾਪਾ ਪਾਪਾ ਕਿੱਥੇ ਨੇ ਪਾਪਾ ਕਿੱਥੇ ਆਹ ਹਾਂ ਕੌਣ ਆ ਕੋਣ ਪਾਪਾ ਕੋਣ ਪਾਪਾ ਕੋਣ ਪਾਪਾ ਕੋਣ ਜੜੇ ਪਾਪਾ ਐ ਚਿਕਨ ਪਾਪਾ ਜੜੇ ਪਾਪਾ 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 ਆ ਕੋਣ ਬਾਪ ਬਾਪਾ ਵਾਇਗੁਰਜੀ ਦਾ ਖਾਲਸਾ ਵਾਇਗੁਰਜੀ ਕੀ ਫਤਿਹ ਸਾਡੀ ਅੰਸ਼ਿਕਾ ਨੇ ਪਹਿਲੀ ਵਾਰੀ ਅੱਜ ਪਾਪਾ ਜੀ ਕਿਹਾ ਪਾਪਾ ਬੱਚੇ ਦੱਸਦੇ ਆ ਕਹਿੰਦੇ ਹੁਣ ਇਹ ਨਾਮ ਲੈਣ ਲੱਗੀ ਸਹਬਜ਼ੋਤਣੀ ਪਰ ਉਹ ਨਹੀਂ ਦੱਸਦੇ ਆ ਵੀ ਉਹਨੇ ਪਾਪਾ ਵੀ ਕਹਿਣ ਲੱਗੀ ਆ ਪਰ ਮੈਂ ਪਹਿਲੀ ਵਾਰੀ ਇਹਦੇ ਮੂੰਹੋਂ ਅੱਜ ਸਾਡੀ ਧੀ ਰਾਣੀ ਦੇ ਪਾਪਾ ਸੁਣਿਆ ਤੇ ਇਹ ਧੀ ਵੱਡੀ ਹੋ ਕੇ ਦੁਨੀਆ ਤੇ ਆਪਣਾ ਨਾਮ ਰੌਸ਼ਨ ਕਰੇ ਸੁਪਨਿਆਂ ਦੇ ਇਸ ਘਰ ਦਾ ਨਾਮ ਰੌਸ਼ਨ ਕਰੇ ਇਸ ਬੱਚੀ ਨੂੰ ਵਾਹਿਗੁਰੂ ਇੰਨੀਆਂ ਖੁਸ਼ੀਆਂ ਬਖਸ਼ਣ ਚੜ੍ਹਦੀ ਕਲਾ ਬਕਸ਼ਨ ਸਾਡੀ ਇਸ ਧੀ ਦਾ ਨਾਮ ਵੀ ਸਾਡੇ ਬੜੇ ਸਤਿਕਾਰਯੋਗ ਗੁਰਪ੍ਰੀਤ ਸਿੰਘ ਬੜੈਚ ਵੀਰ ਜੀ ਨੇ ਰੱਖਿਆ ਸੀਗਾ ਅੰਸ਼ਿਕਾ ਉਹਨਾਂ ਦੇ ਕਰਕਮਲਾਂ ਦਾ ਨਾਮ ਰੱਖਿਆ ਗਿਆ ਸੀ ਇਸ ਧੀ ਦਾ ਤੇ ਇਹ ਧੀ ਸਾਡੀ ਹੁਣ ਸਵਾ ਖਸਾਲ ਦੀ ਹੋ ਗਈ ਆ ਆਹਾਂ ਸਵਾ ਸਾਲ ਤੋਂ ਤਾਂ ਘੱਟ ਹੀ ਆ 4 ਜੂਨ ਨੂੰ ਇੱਕ ਸਾਲ ਦੀ ਹੋ ਗਈ ਸੀਗੀ ਤੇ ਗੁਰੂ ਸਾਹਿਬ ਕਿਰਪਾ ਕਰਨ ਸੱਚੇ ਪਾਤਸ਼ਾਹ ਮਿਹਰ ਕਰਨ ਸਾਡੀ ਇਸਤੀ ਵਾਸਤੇ ਤੁਸੀਂ ਵੀ ਸਾਰੇ ਅਰਦਾਸ ਕਰਿਓ ਅੰਸ਼ਿਕਾ ਨੇ ਪਹਿਲੀ ਵਾਰੀ ਪਾਪਾ ਸ਼ਬਦ ਦਾ ਜਿਹੜਾ ਉਹ ਮੇਰੇ ਸਾਹਮਣੇ ਸਾਡੇ ਉਚਾਰਿਆ ਵਾ ਕਰਿਓ ਅਰਦਾਸ ਬੇਨਤੀ ਇਸਤੀ ਵਾਸਤੇ ਲਾਲੋ ਅੰਸ਼ਿਕਾ ਲਾਲੋ ਓਏ ਲਾਲੋ ਅੰਸ਼ਿਕਾ ਦੁਰਦਿਵਿਆ ਹੋਣਾ ਆਹ ਕੌਣ ਆ ਗਿਆ ਕੌਣ ਆ ਗਿਆ ਓਏ ਗਲੇ ਪੀ ਚੱਲ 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 ਖੜੇ ਹੋ ਜਾ ਖੜੇ ਹੋ ਜਾ ਖੜੇ ਹੋ ਜਾ ਖੜੇ ਹੋ ਜਾ ਚਲੋ ਭਾਈ ਆਜੋ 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 ਗੋਦੀ ਚੱਕੋ ਆਜੋ ਗੋਦੀ ਚੱਕੋ ਆਜੋ ਗੋਦੀ ਚੱਕਾ ਸਾਡੀ ਅੰਸ਼ਿਕਾ ਤੁਰਨ ਲੱਗੀ ਜੀ ਸਾਡੀ ਅੰਸ਼ਿਕਾ ਨੇ ਆਪਣੀ ਜ਼ਿੰਦਗੀ ਦੇ ਪਹਿਲੇ ਕਦਮ ਪੁੱਟਣੇ ਸ਼ੁਰੂ ਕਰਤੇ ਆ ਇਸ ਧਰਤੀ ਦੇ ਉੱਤੇ ਪੈਰ ਰੱਖ ਕੇ ਇਹ ਸਾਡੀ ਧੀ ਰਾਣੀ ਤੁਰਨ ਲੱਗੀ ਪਹਿਲੀ ਹਾਂ ਸਾਰੇ ਆ ਗਈ ਆਰੇ ਆ ਗਈ ਲੱਤੀ ਗੱਲ ਲੱਤੀ ਗਾ ਇਹ ਨਿੱਕੇ ਨਿੱਕੇ ਬੱਚੀਆਂ ਜਦੋਂ ਇਹ ਸਾਡੇ ਕੋਲ ਨਿੱਕੀ ਜਿਹੀ ਆਈ ਸੀ ਇਹ ਵੀ ਨਹੀਂ ਸੀ ਤੁਰਦੀ ਮੰਜੇ ਤੇ ਸੀਗੀ ਹੁਣ ਇਹ ਤੁਰਨ ਲੱਗੀ ਫੇਰ ਸਾਡੀ ਕੀਰਤ ਵਰਕੀਰਤ ਸ਼ੋਖਮਣੀ ਅੰਸ਼ਿਕਾ ਇਹ ਨਿੱਕੀਆਂ ਨਿੱਕੀਆਂ ਧੀਆ ਆ ਸਾਡੀ ਕੀਰਤ ਆ ਗਈ ਇਹ ਵੀ ਨਹੀਂ ਸੀ ਤੁਰਦੀ ਇੱਥੇ ਆ ਕੇ ਤੁਰਨ ਲੱਗੀ ਸੀ ਇਹ ਕਿੱਟੂ ਸਾਡੀ ਨਿੱਕੂ ਜਿਹੀ ਆਈ ਸੀ ਕਿੱਟੂ ਇਸ ਘਰ ਚ ਬਹੁਤ ਮਹਾਰਾਜ ਦੀ ਬਰਕਤਾਂ ਪੈਂਦੀਆਂ ਵਾ ਗੁਰੂ ਸਾਹਿਬ ਦੀ ਕਿਰਪਾ ਤੇ ਮੇਰਾ ਛੋਟਾ ਭਰਾ ਹਰਪ੍ਰੀਤ ਵੀ ਆਇਆ ਹੋਇਆ ਜੀ ਹੁਣ ਬਾਹਰੋਂ ਸਾਡੇ ਨਾਲ ਹੀ ਆਇਆ ਵੀਰ ਵਾਹਿਗੁਰੂ ਕਿਰਪਾ ਕਰਨ ਸਾਡਾ ਧਰਮਪ੍ਰੀਤ ਸਿੰਘ ਖੜਾ ਮੁੱਖ ਮੰਤਰੀ ਸਾਡਾ ਛੋਟਾ ਭਾਈ ਤੇ ਇਹ ਵੀ ਵਾਹਿਗੁਰੂ ਦੀ ਕਿਰਪਾ ਨਾਲ ਇੱਥੇ ਆ ਕੇ ਹੁਣ ਬਿਲਕੁਲ ਠੀਕ ਆ ਤੰਦਰੁਸਤ ਆ ਚੜ੍ਹਦੀ ਕਲਾ ਚ ਹਾਂ ਵੀ ਜੋਤੀ ਕਿਵੇਂ ਆ ਹੈਲੋ ਕੀ ਹਾਲ ਹੈ ਜੋਤੀ ਇਹ ਸਾਡੀ ਧੀ ਰਾਣੀ ਜੋਤੀ ਆ ਜੀ ਜੋਤੀ ਤੇ ਗਿਤਿਕਾ ਤੇ ਇਹਨਾਂ ਦੀ ਮੰਮੀ ਸਾਡੇ ਕੋਲੇ ਬਟਾਲੇ ਸ਼ਹਿਰ ਤੋਂ ਅਸੀਂ ਲੈ ਕੇ ਆਏ ਸੀ ਤੁਸੀਂ ਦੇਖਿਆ ਪਰਿਵਾਰ ਸੁੱਖਣਾ ਸਾਡਾ ਵੱਡਾ ਹੁੰਦਾ ਜਾਂਦਾ ਜਾਂਦਾ ਜੀ ਹੁਣ ਦਿਨੋਂ ਦਿਨ ਆ ਸਾਡੀ ਹੈਵਤ ਗਿੱਤਿਕਾ ਕਿਵੇਂ ਠੀਕ ਆ ਇਹ ਸਾਡੀ ਗਿੱਤਿਕਾ ਵਾ ਓਏ ਗੁਰਸ਼ਿਮਨ ਆ ਗਿਆ ਆ ਗੁਰਸ਼ਿਮਨ ਬੇਟਾ ਗੁਰਸ਼ਿਮਨ ਬੇਟਾ ਕਾਹਦੇ ਆਇਆ ਹੋ ਮਾਮਾ ਜੀ ਤੂੰ ਲੱਭੀ ਜਾਂਦੇ ਸੀ ਮਾਮਾ ਜੀ ਤੂੰ ਲੱਭੀ ਜਾਂਦੇ ਸੀ ਤੂੰ ਕਿੱਥੇ ਸੀ ਓਏ ਇਨਨਾਂ ਨਿੱਕੇ ਨਿੱਕੇ ਨੰਨੀਆਂ ਮੁੰਨੀਆਂ ਸਾਡੀਆਂ ਤੀਆਂ ਵਾਸਤੇ ਅਰਦਾਸ ਕਰਿਓ ਇਹਨਾਂ ਦੀ ਚੜ੍ਹਦੀ ਕਲਾ ਲਈ ਤੰਦਰੁਸਤੀ ਲਈ ਅਰਦਾਸ ਕਰਿਓ ਸਾਰੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ